ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਪੱਡਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਜੱਗੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਵਾ। ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਇਹ ਆ ਵੀ ਤਸੱਲੀ ਪਸ਼ੂ ਦੀ ਆਪਣੀ ਇੱਥੋਂ ਹੀ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਧੀਆ ਵੀਰ ਜੀ, ਕਿਰਪਾ ਜੀ ਬੜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਸ਼ੁਭ ਨਾਮ ਜਗਰਾਜ ਸਿੰਘ, ਜੱਗੀ ਨਾਮ ਚੱਲਦਾ ਜੀ। ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਤੇ ਨੰਬਰ 8195817550 ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਤਿੰਨ ਹਨਾ?
ਆਪਣੇ ਕੋਲ ਤਿੰਨ ਤੇ ਤਿੰਨੇ ਸੂਈਆਂ ਸਵਾਈਆਂ ਜੀ।
ਤਿੰਨੇ ਸੂਈਆਂ ਹਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸ਼ੁਰੂਆਤ ਫਿਰ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ।
ਹਾਂਜੀ ਹਾਂਜੀ।
ਕਿੰਨੇ ਕੁ ਚਿਰ ਦੀ ਸੂਈ ਆ ਜੀ?
ਇਹ ਵੀਰੇ ਦੋਨੇ ਵਛੀਆਂ ਕੱਲ ਸ਼ਾਮ ਹੀ ਮੇਰੇ ਕੋਲ ਆਈਆਂ ਤੇ ਕੱਲ ਸਵੇਰ ਦੀਆਂ ਇਕੱਠੀਆਂ ਸੂਈਆਂ ਨੇ ਪਿਛਲੇ ਘਰੇ।
ਅੱਛਾ ਅੱਛਾ।
ਤੇ ਕੱਲ ਮਾਰਨਿੰਗ ਪਹਿਲਾਂ ਆਹ ਸੂਈ ਹੈ ਤੇ ਬਾਅਦ ਚ ਉਹ ਸੂਈ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਅਜੇ ਮਤਲਬ ਇੱਕ ਦੋ ਚਵਾਈਆਂ ਹੀ ਇਹਨਾਂ ਦੀਆਂ ਹੋਈਆਂ ਵਾ ਅੱਗੇ?
ਦੋ ਦੋ ਚਵਾਈਆਂ ਹੋਈਆਂ ਜੀ ਅਜੇ।
ਦੋ ਦੋ ਚਵਾਈਆਂ ਹੋਈਆਂ ਵਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਕੁ ਤਰ੍ਹਾਂ ਦੁੱਧ ਕੱਢੀ ਜਾਊਗੀ ਜਿਹੜੀ ਆ ਵਾਲੀ?
ਇਹ ਤੇ ਵੀਰੇ ਵੱਡੀ ਗਾਂ ਫੁੱਲ ਆ ਤੇ 25 ਤੋਂ ਪਲੱਸ ਚੱਲਣ ਵਾਲੀ ਆ।
ਅੱਛਾ
ਬਾਕੀ ਹੁਣ ਵੀ ਇਹਦੇ ਕੋਲ ਨੀਅਰ ਅਬਾਊਟ 15 ਤੋਂ ਪਲੱਸ ਹੀ ਹੋਏਗਾ ਬੋਲਾ।
ਅੱਛਾ। ਇਹ ਆ ਵੀ ਅਜੇ ਸਾਫ਼ ਨਹੀਂ ਕੀਤੀ ਹਨੇ?
ਹਾਂਜੀ ਹਾਂਜੀ। ਸਾਫ ਨਹੀਂ ਕੀਤੀ ਅਜੇ।
ਠੀਕ ਹੈ ਜੀ।
ਫੁੱਲ weight ਵਾਲੀ ਗਾਂ ਵਾ, ਵੱਡੀ ਆ।
ਤੇ ਥਾਣੇ ਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ ਚੰਗੇ ਗੈਪ ਤੇ ਆ, ਤੇ ਬਾਕੀ ਇਹ ਆ ਵੀ ਹੈਗੀ ਕ੍ਰੋਸ 'ਚ ਆ। ਲੈ
ਕ੍ਰਾਸ 'ਚ ਆ ਤਿੰਨੇ ਗਾਵਾਂ ਆਪਣੇ ਕ੍ਰਾਸ 'ਚ, ਹੁਣ ਮਾਲ ਹੀ ਕ੍ਰਾਸ ਦਾ ਲਿਆਈਦਾ ਜਿਹੜਾ ਗਾਂ ਗਰਮੀ 'ਚ।
ਖੋਲੋ ਫਿਰ, ਤੋਰ ਦਈਏ ਇੱਕ ਵਾਰੀ। ਮਗਰ ਕੀ ਹੈ ਇਹਦੇ?
ਮਗਰ ਇਹਨਾਂ ਦੋਨਾਂ ਦੇ ਵੱਛੇ ਜੇ।
ਮਗਰ ਵੱਛਾ ਹੀ ਆ।
ਬਾਕੀ ਫੁੱਲ ਹਾਈਟ weight ਵਾਲੀ ਗਾਂ ਵਾ, ਬਰੀਡ ਬਰੂਡ ਚੰਗੀ ਆ। ਅਡਰ ਵੀ ਵੀਰ ਜੀ ਇਹਨੂੰ ਕੰਪੈਕਟ ਲੱਗਾ, ਬਿਲਕੁਲ ਫਿਕਸ ਜਿਹੜਾ ਖੁੱਚਾਂ ਤੋਂ ਤਾਂ ਹੁੰਦਾ। ਬਾਕੀ ਹੈਪੀ ਵੀਰ ਜੀ, ਕੋਈ ਵੀਰ ਮੈਂ ਆਪਣਾ ਇਹ ਨਾ ਜੱਜਮੈਂਟ ਕਰੇ ਵੀ ਪਤਾ ਨਹੀਂ ਗਾਂ ਕਿੰਨੇ ਕੁ ਸੂਵਿਆਂ 'ਚ, ਕਿਉਂਕਿ ਇਹਦਾ ਨਾ ਰੰਗ ਹੀ ਇਦਾਂ ਦਾ ਸਾਰਾ ਹੀ।
ਰੰਗ ਹੀ ਇਦਾਂ ਦਾ ਵਾ।
ਫੁਲਕਾਰੀ ਲਾ ਕੇ ਦਿਖਾ ਦਿੰਦੇ ਸਾਰੇ ਸਰੀਰ ਤੇ ਇਦਾਂ ਵਾ, ਸਫੇਦ ਵਾਲ ਹੈਗੇ ਨੇ।
ਸਾਰੇ ਸਰੀਰ ਤੇ ਆ ਦੇਖ ਸਕਦੇ ਰੰਗ ਇਦਾਂ ਦਾ।
ਇਹ ਗਾਂ ਤੀਜਾ ਸੂਆ ਹੋਏਗੀ ਪੱਕੀ ਪ੍ਰੋਪਰ, ਜਿਹੜੀ ਆਪਣੀ ਗਰੰਟੀ ਹੋਏਗੀ ਇਸ ਚੀਜ਼ ਦੀ।
ਹਾਂਜੀ। ਤੇ ਬਾਕੀ ਉਤਰਾ ਇਹ ਆ ਵੀ ਇੱਕ ਤਾਜੀ ਸੂਈ ਆ, ਬੱਚਾ ਇਹਨੇ ਕਾਫੀ ਪਲਿਆ ਦਿੱਤਾ ਤੇ ਥੋੜੀ ਲੱਪੇ 'ਚ ਵੀ ਆ।
ਤੇ ਹਾਂਜੀ, ਲੱਪਾ ਲੁੱਪਾ ਥੋੜਾ ਲੱਗਾ।
ਬੱਚੇ ਦਾ ਵੀ ਆਪਾਂ ਦੇਖ ਸਕਦੇ ਹਾਂ ਵਿੱਚ ਵਿੱਚ ਇਸ ਤਰ੍ਹਾਂ ਦਾ ਹੀ ਫੇਸ ਆ, ਚਿੱਟਾ ਜਿਹਾ ਹੀ।
ਦੇਖੋ ਇਦਾਂ ਦਾ ਫੇਸ ਆ ਬੱਚੇ ਦਾ ਵੀ।
ਉਹ ਦੇਖ ਸਕਦੇ ਜੀ।
ਬਾਕੀ ਕੁਆਲਿਟੀ ਗਾਂ ਦੇ ਵਿੱਚ ਪੂਰੀ ਆ। ਬਾਕੀ ਨਾੜ ਨੂੜ ਚੈੱਕ ਕਰਾ ਦਿਓ, ਮਿਲਕ ਵੇਨ ਪੂਰੀ ਮੋਟੀ ਲੱਗੀ ਦੁੱਧ ਵਾਲੀ।
ਹਾਂਜੀ।
ਆਰਡਰ ਓਨਾ ਹੀ ਗਾਂਹ ਨੂੰ ਤੇ ਓਨਾ ਹੀ ਪਛਾਣ ਨੂੰ ਤਿਆਰ ਹੋਇਆ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਵੀਰ ਜੀ ਮਾਰਕੀਟ 'ਚ ਵੇਖੀ ਤੇ ਇਦਾਂ ਦਾ 85-85 ਹਜ਼ਾਰ ਹੋਣ ਡਿਆ, ਤੇ ਫਿਰ 80 ਦੀ ਦੇ ਦਈਏ ਅਸੀਂ।
ਹਾਂਜੀ, ਕਰ ਦਈਏ ਮਾਨ ਥੋੜਾ ਬਹੁਤਾ, 75 ਦੀ ਦੇ ਦਈਏ।
ਕੋਈ ਨਹੀਂ, ਕਰਾਓ ਤੁਸੀਂ ਮਾਨ ਕਰਾਂਗੇ ਕਰਨਾ। 75 ਦੀ ਕੋਈ ਨਹੀਂ, 75 ਚੋਂ ਵੀ ਮਾਨ ਤਾਨ ਕਰਦੇ ਨੇ, 72,000 ਦੀ ਦੇ ਦਈਏ।
ਹਾਂਜੀ, 70 ਦੀ ਜਾਣ ਦੋ ਪੂਰੇ,
70 ਦੀ ਦੇ ਦਾਂਗੇ, ਕੋਈ ਨਹੀਂ, ਕੋਈ ਵੀਰ ਭਰਾ ਫੋਨ ਲਾਵੇ, ਕੋਈ ਗੱਲ ਨਹੀਂ, ਖੁੱਲਾ ਖੁੱਲਾ ਕਰਦਾ, ਕੋਈ ਚੱਕਰ ਨਹੀਂ।
ਮਾਨ ਤਾਨ ਖੁੱਲਾ ਹੋ ਜਾਊਗਾ ਮੌਕੇ ਤੇ, ਹਨਾ? ਠੀਕ ਹੈ ਜੀ।
ਬਹੁਤ ਸੋਹਣੀ ਤਿਆਰ ਹੋਈ ਹੈ, ਵੇਖੋ ਕੱਟ ਵਾਲਾ ਲੇਵਾ।
ਥੱਲੇ ਚੰਗੀ ਤਿਆਰ ਹੋਈ ਆ ਤੇ ਆ ਬਿਲਕੁਲ ਤਾਜ਼ਾ ਬੱਚਾ ਜਿਹੜਾ ਨਾੜੂ ਤੇ,
ਹਾਂਜੀ, ਬਿਲਕੁਲ ਦੋਵੇਂ ਤਾਜ਼ੇ ਬੱਚੇ ਨੇ। ਆ ਵੀ ਓਡਾ ਹੀ ਬੱਚਾ, ਪਲੇ ਬੜੇ ਦਿੱਤੇ ਨੇ ਦੋਵਾਂ ਨੇ ਵੱਛੇ, ਦੋਵਾਂ ਦੇ ਵੱਛੇ ਜੇ ਮਗਰ।
ਬੱਚੇ ਬੜੇ ਪਲੇ ਦਿੱਤੇ ਦੋਵਾਂ ਨੇ ਗਾਵਾਂ ਨੇ। ਤੇ ਇਹਦੇ ਇੱਕ ਵਾਰੀ ਥਣ ਤੁਹਾਨੂੰ ਲਾਗੇ ਤੇ ਵਿਖਾਈਏ। ਹਾਂ, ਦੇਖ ਸਕਦੇ
ਇਹ ਤੇ ਹਰਪ੍ਰੀਤ ਵੀਰ ਜੀ ਮੱਝ ਹੀ ਬੰਨ ਲਈ ਜਿੰਨੇ ਬੰਨ ਲਈ ਘਰ 'ਚ ਜਿਹੜਾ ਲੈ ਗਿਆ ਵੀਰ, ਮੱਝਾਂ ਵਰਗਾ।
ਥਣ ਵੀ ਮੱਝਾਂ ਵਰਗਾ ਤੇ ਦੁੱਧ ਵੀ ਮੱਝਾਂ ਵਰਗਾ। ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਵੀ ਵੀਰ ਜੀ ਕੱਲ ਸਵੇਰ ਦੀ ਸੂਈ ਹੈ, ਇਹਦੇ ਕੋਲ ਵੀ 15 ਦੇ ਕਰੀਬ ਹੀ ਹੋਏਗਾ ਬੌਲਾ ਇਸ ਟਾਈਮ, 14 ਹੋ ਜੇ 15 ਹੋ ਜੇ।
ਅੱਛਾ,
ਇਹ ਵੀ 20 ਪਲੱਸ ਹੀ ਚੱਲਣ ਵਾਲੀ ਜੇ।
ਤੋਰੋ ਫਿਰ ਇੱਕ ਵਾਰੀ ਇਹਨੂੰ।
ਆਜਾ ਪੁੱਤਰ। ਬਾਕੀ ਇਹ ਵੀ ਗਰਮੀਆਂ 'ਚ ਚੋਣ ਵਾਲੇ ਨਗੀਨੇ ਨੇ ਸਾਰੇ, ਕੋਈ ਆਉਣ ਵਾਲੇ ਮੌਸਮ ਦੀਆਂ, ਠੰਡ ਗਰਮੀ ਕੋਈ ਇਹਨਾਂ ਨੂੰ ਚੱਕਰ ਨਹੀਂ।
ਬਾਕੀ ਆਉਣ ਵਾਲੇ ਮੌਸਮ ਦੀਆਂ ਗਾਵਾਂ ਆ,
ਬਾਕੀ ਮੋਟਾ ਦੁੱਧ ਚਵਾਉਣ ਵਾਲੀਆਂ ਸੰਘਣਾ। ਇਹ ਵੀਰ ਜੀ ਦੂਜਾ ਸੂਆ ਜੇ, ਤੇ ਲੇਵਾ ਲੂਆ ਭਰਾਵਾਂ ਚੈੱਕ ਕਰਾ ਦਿਓ, ਬਹੁਤ ਸੋਹਣੀਆਂ ਨਾੜਾਂ ਇਹ ਵੀ ਅੱਡਰ ਤੇ ਕੱਢਣ ਦੀ। ਆ ਜਾ ਪੁੱਤਰ।
ਬਾਕੀ ਥੱਲਿਆਂ ਬੜੀ ਬਣੀ ਆ। ਬਾਕੀ ਆ ਲਾਗੇ ਉਤਰਾ ਮਾਸ ਜਿਹਾ ਵੱਖਰਾ ਜਿਹਾ ਹੀ ਲੱਗਾ ਵਾ ਕੋਈ ਉਹ।
ਇਹ ਮਾਸ ਵੀਰ ਜੀ ਕੋਈ ਉਹ ਚੱਕਰ ਨਹੀਂ ਹੈ, ਕੋਈ ਜ਼ਖਮ ਨਹੀਂ, ਕੋਈ ਰਸੌਲੀ ਨਹੀਂ।
ਆਹ ਦੇਖ ਸਕਦੇ ਵੈਸੇ ਮਾਸ ਜਿਹਾ ਨਾਲ
ਭਰਾਵਾਂ ਨੂੰ ਚੈੱਕ ਕਰਾ ਦਿਓ, ਇਹ ਬਿਲਕੁਲ ਮਾਸ ਹੀ ਵਧਿਆ, ਕੋਈ ਪੀੜ ਨਹੀਂ ਇਹਦੀ, ਕੋਈ ਚੱਕਰ ਨਹੀਂ ਉਹ ਜਿਹਾ, ਵੇਖ ਲਓ।
ਮਾਸ ਹੀ ਆ ਉੱਤੇ ਜਿੱਤਰ। ਆਹ ਦੇਖ ਸਕਦੇ ਉਤਰਾ ਹੀ ਮਾਸ ਜਿਹਾ।
ਤੇ ਓਨੀ ਗਾਂਹ ਪਛਾਣ ਤਿਆਰ ਹੋਈ ਇਹ ਵੀ ਕਰਮਾਂ ਵਾਲੀ।
ਆਹ ਦੇਖ ਸਕਦੇ ਥੱਲੇ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਹਰਪ੍ਰੀਤ ਵੀਰ ਜੀ ਇਹੋ ਜਿਹੀਆਂ ਵਛੀਆਂ 85 85 ਨੂੰ ਵੀ ਵੇਚੀਆਂ ਨੇ।
ਹਾਂਜੀ,
ਇਹ ਵੀ ਵਛੀ ਦੇ ਦਈਏ 2 ਘੱਟ 80 ਦੀ, 78,000 ਦੀ ਦੇ ਦਈਏ।
78,000 ਦੀ, 75 ਦੀ ਜਾਣ ਦੇ ਵੀ।
ਫਿਰ 75 ਦੀ ਵੀ ਨਹੀਂ ਦੇਣੀ, ਫਿਰ ਸੇਮ ਹੀ ਕਰ ਦਈਏ ਕੰਮ, ਜਿਹੜਾ ਕੋਈ ਭਰਾ ਲੈ ਜਾਏਗਾ 140 ਚ ਉਹ ਮਾਨਤਾਨ ਹੋ ਜਾਏਗਾ ਜੋੜੇ ਦਾ।
ਅੱਛਾ ਅੱਛਾ, 70 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਇਹ ਲੈ ਜੇ।
ਉਹ ਲੈ ਜੇ ਭਾਵੇਂ ਇਹਦਾ, ਜੇ ਜੋੜਾ ਭਰਾ ਖੜੂਗਾ ਤੇ ਮਾਨਤਾਨ ਕਰ ਦਾਂਗੇ ਵਿੱਚ ਹੋਰ।
ਠੀਕ ਹੈ ਜੀ,
ਹਾਂਜੀ ਹਾਂਜੀ, ਬਹੁਤ ਸੋਹਣੀ ਤਿਆਰ ਇਹ ਵੀ ਹੋਈ ਹੈ, ਥਣ ਥੁਣ ਬੜਾ ਛੜਾ।
ਮਾਨ ਤਾਨ ਚਲੋ ਖੁੱਲਾ ਹੋ ਜਾਊਗਾ ਮੌਕੇ ਤੇ।
ਬਿਲਕੁਲ ਬਿਲਕੁਲ।
ਤੇ ਹੁਣ ਆ ਜਿਹੜੀ ਆ,
ਇਹ ਭਾਜੀ ਆਪਣੀ ਹੁਣੇ ਆਈ ਇੱਕ 10 ਕੁ ਮਿੰਟ ਹੀ ਹੋਏ ਤੁਹਾਡੇ ਆਉਣ ਤੋਂ ਪਹਿਲਾਂ।
ਅੱਛਾ,
ਇਹ ਦੂਜਾ ਸੂਆ ਤੇ ਇਹ ਇੱਕ ਥਣ ਤੋਂ ਤਿਲ ਹੈ, ਮਗਰੇ ਦੇ ਵੱਛੀ ਜੇ।
ਇਹਦੇ ਮਗਰ ਵੱਛੀ ਆ ਤੇ ਇੱਕ ਥਣ ਨਹੀਂ ਇਹਦਾ ਚੱਲਦਾ।
ਹਾਂਜੀ,
ਤੇ ਬਾਕੀ ਆ ਤਿੰਨ ਥਣ ਆਪਾਂ ਦੇਖ ਸਕਦੇ ਚੰਗੇ ਆ।
ਥਣ 'ਚ ਧਾਰਾਂ ਵੀਰ ਜੀ ਆਉਂਦੀ, ਤਿਲ ਕਰਕੇ ਦੇਣੀ ਹੈ।
ਆਹ ਦੇਖ ਸਕਦੇ ਗਾੜ ਵੀ ਚੰਗੀ ਆ,
ਹਾਂਜੀ,
ਮਤਲਬ ਸਰੂ ਚੱਲਦਾ ਵਾ।
ਚੱਲਦਾ ਇਹ ਨਾ ਕਿਸੇ ਭਰਾ ਕੋਲ ਅਣਜਾਣੇ 'ਚ ਹੋ ਗਿਆ ਕੰਮ, ਉਹਨੇ ਟਰੀਟਮੈਂਟ ਨਹੀਂ ਚੰਗੇ ਤਰੀਕੇ ਨਾਲ ਕਰਾਇਆ ਤਾਂ ਚੱਲ ਵੀ ਸਕਦਾ।
ਅੱਛਾ,
ਆਪਣੇ ਕੋਲ ਤਾਂ ਅਜੇ 15-20 ਮਿੰਟ ਹੋਏ ਲੱਥੀ ਨੂੰ ਸਾਰੀ ਨੂੰ, ਤੇ ਅਸੀਂ ਤੇ ਕੋਈ ਅਜੇ ਟਰਾਈ ਨਹੀਂ ਕੀਤਾ।
ਤੋਰੋ ਹਾਂ ਫਿਰ।
ਬਾਕੀ ਜੇ ਕੋਈ ਭਰਾ ਲੈ ਜਾਏਗਾ, ਇਹ ਲਾਟਰੀ ਹੈ ਜੇ ਤੇ ਥਣ ਸੈੱਟ ਹੋ ਜੇ ਤੇ। ਬਾਕੀ ਇਹ ਵੀ ਗਰਮੀਆਂ 'ਚ ਚੋਣ ਵਾਲੀ ਪੂਰਾ ਫੁੱਲ ਤੋਹਫਾ।
ਲੈ ਆਓ ਜੀ।
ਦੁੱਧ ਇਹਨਾਂ ਤਿੰਨਾਂ ਵੈੜਾਂ ਨੇ ਹਰਪ੍ਰੀਤ ਵੀਰ ਜੀ ਮੱਝਾਂ ਵਾਲਾ ਹਿਸਾਬ ਹੈ ਵੀ ਮੱਝਾਂ ਹੀ ਵੱਧ ਜਾਣੀਆਂ ਕਿੱਥੇ ਜਾਣੀਆਂ, ਕੋਈ ਗਰਮੀ ਦੀ ਪਰਵਾਹ ਨਹੀਂ ਇਹਨਾਂ ਨੇ ਕਰਨੀ। ਬਾਕੀ ਵੀਰ ਜੀ ਇੱਕ ਹਫ਼ਤੇ ਦੀ ਸੂਈ ਆ ਸਾਰੀ।
ਹਾਂਜੀ।
ਦੁੱਧ ਇਹਦੇ ਕੋਲ ਤਿੰਨ ਥਣਾਂ ਦੇ ਵਿੱਚ 15 ਤੋਂ ਪਲੱਸ ਹੀ ਹੋਏਗਾ। ਕੋਈ ਭਰਾ ਆਪਣੇ ਕੋਲ ਚਲੋ ਅੱਜ ਆਈ, ਥੋੜਾ ਬਹੁਤਾ ਵਾਧਾ ਘਾਟਾ ਕਰ ਸਕਦੀ ਆ।
ਅੱਛਾ। ਅੱਛਾ।
ਤੇ 14 ਕਿਲੋ ਲਾ ਕੇ ਲੈ ਜੇ, 14 ਕਿਲੋ ਤਿੰਨਾਂ ਥਣਾਂ 'ਚ ਹੋਏਗਾ ਵੱਛੀ ਦੇ ਦੁੱਧ।
ਤੇ ਉਤਰਾ ਇਹ ਕਿੰਨਾ ਕਰੀ ਜਾਊਗੀ ਦੁੱਧ?
ਦੁੱਧ ਤੇ ਅਜੇ ਇਹਨਾਂ ਵੇਖੋ ਵੀ ਮੈਲਾ ਮਾਰ ਕੇ ਵਸ ਸਕਦੀ 2-3 ਕਿਲੋ ਹੋਰ ਵੀ।
ਅੱਛਾ।
ਜੇ ਚੌਥਾ ਥਣ ਹੁੰਦਾ ਤੇ ਫਿਰ ਤੇ 20 ਕਿਲੋ ਵਾਲੀ ਵੱਛੀ।
ਤੇ ਮੁੱਲ ਇਹਦਾ?
ਮੁੱਲ ਹਰਪ੍ਰੀਤ ਵੀਰ ਜੀ ਜਿੱਦਾਂ ਦੀ ਤਾਂ ਵੈੜ ਹੀ ਵਿਕਦੀ ਸੀ, ਇਹ ਵੀ 70 70 65 ਦੇ ਲਾਗੇ ਜੇ ਪੂਰੀ ਪ੍ਰੋਪਰ ਸੈੱਟ ਹੁੰਦੀ ਤੇ 45,000 ਦੀ ਦੇ ਦਈਏ।
ਹਾਂਜੀ। ਕਰ ਦਈਏ ਮਾਨਤਾਨ ਥੋੜਾ ਜਿਹਾ।
ਕਰਾਓ, ਕੋਈ ਗੱਲ ਨਹੀਂ, ਕਰ ਦਿੰਨੇ।
40 ਦੇ ਦਈਏ।
ਕੋਈ ਨਹੀਂ, 40 ਚੋਂ ਵੀ ਮਾਣ ਤਾਨ ਹੋਊਗਾ ਭਰਾਵਾਂ ਦਾ। ਕੋਈ ਫੋਨ ਲਾਵੇ, ਪਤਾ ਨਹੀਂ ਕਿੱਥੇ ਸੌਦਾ ਇਹਦਾ ਮੁੱਕ ਜਾਣਾ।
ਅੱਛਾ। ਕੋਈ 1000 2000 ਹੋਰ ਛੱਡ ਦੋਗੇ ਮੌਕੇ ਤੇ?
ਕੋਈ ਨਹੀਂ, ਛੱਡਾਂਗੇ ਛੱਡਾਂਗੇ ਜ਼ਰੂਰ, ਹਰ ਵਾਰੀ ਮਾਣ ਤਾਨ ਕਰੀਦੇ ਭਰਾਵਾਂ ਦੇ।
ਕੋਈ ਫੋਨ ਲਾਵੇ, ਖੁੱਲਾ ਮਾਨਤਾਨ ਹੋ ਜਾਊਗਾ ਹਨਾ?
ਹੋ ਜਾਏਗਾ, ਕੋਈ ਫੋਨ ਲਾਵੇ, ਪਤਾ ਨਹੀਂ ਸੌਦਾ ਕਿੱਥੇ ਮੁੱਕਣਾ ਇਹਦਾ।
ਅੱਛਾ ਜੀ, ਖੁੱਲਾ ਮਾਨਤਾਨ ਨਹੀਂ ਹੈਗੇ।
ਹਾਂਜੀ, ਖੁੱਲਾ ਮਾਨਤਾਨ ਹੋਊਗਾ।
ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।